ਤੁਸੀਂ ਦੇਖ ਰਹੇ ਹੋ ਖ਼ਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24।
ਦੇਖੋ ਜੀ, ਇਸ ਵੀਡੀਓ ਦੇ ਵਿੱਚ ਜਨਾਨੀ ਨੇ ਖੁਸਲ ਪੁਸਲ ਕੀਤੀ ਆਪਣੇ ਘਰ ਵਾਲੇ ਦੇ ਕੰਨ 'ਚ ਕਿ ਉੱਪਰ ਕੈਮਰਾ ਲੱਗਾ। ਉਹ ਦੇਖੋ ਜੀ, ਘਰ ਵਾਲੇ ਦਾ ਸਿੱਧਾ ਧਿਆਨ ਕੈਮਰੇ ਵੱਲ ਗਿਆ। ਹੁਣ ਫਰੰਟ ਵਾਲੇ ਕੈਮਰੇ ਵੱਲ ਵੀ ਧਿਆਨ ਜਾਏਗਾ ਘਰ ਵਾਲੇ ਦਾ। ਇਹ ਫਿਲੌਰ ਦੇ ਰਹਿਣ ਵਾਲੇ ਆ ਜੀ, ਇਹ ਸਾਬਣ ਬਾਜ਼ਾਰ ਦੇ ਵਿੱਚ ਚੋਰੀ ਕਰਕੇ ਗਏ ਜੀ ਕੱਲ੍ਹ। ਇਹਨਾਂ ਦੀ ਵੀਡੀਓ ਦੱਬ ਕੇ ਵਾਇਰਲ ਕਰੋ। ਆਹ ਦੇਖੋ ਜੀ, ਇਹ ਹੁਣ ਬਾਹਰੋਂ ਇੱਕ ਹੋਰ ਗਾਹਕ ਆਇਆ ਜੀ ਅਗਲਾ, ਉਹਨਾਂ ਨੇ ਆਪਣਾ ਲਿਫਾਫਾ ਰੱਖਤਾ ਜੀ। ਇਹ ਗਾਹਕ ਹੈ ਜੀ ਸੋਨੀਆ ਰਾਣੀ ਸਾਡੇ ਜੀ, ਇਹਨਾਂ ਨੇ ਆਪਣਾ ਲਿਫਾਫਾ ਰੱਖਿਆ, ਬਾਹਰੋਂ ਆਏ ਆ ਜੀ। ਇਹ ਗਾਹਕ ਪਹਿਲਾਂ ਦੇ ਖੜੇ ਆ ਦੋ, ਇੱਕ ਲੇਡੀਜ਼ ਹੈ, ਇੱਕ ਜੈਂਟਸ ਹੈ ਜੀ। ਇਹ ਬੰਦੇ ਨੇ ਟੋਪੀ ਪਾਈ ਹੋਈ ਹੈ ਜੀ। ਆਹ ਲੇਡੀਜ਼ ਦਾ ਧਿਆਨ ਰੱਖੋ ਜੀ। ਇਹ ਫਿਲੌਰ ਦੇ ਰਹਿਣ ਵਾਲੇ ਆ, ਇਹਨਾਂ ਦੀ ਬਾਈਕ ਦਾ ਨੰਬਰ ਵੀ ਸਾਡੇ ਕੋਲ ਹੈਗਾ।
ਬਾਈਕ ਦਾ ਨੰਬਰ।
ਬਾਈਕ ਦਾ ਨੰਬਰ ਹੈ ਜੀ PB 37J 0579। ਆਹ ਦੇਖੋ ਜੀ, ਆਹ ਲੇਡੀਜ਼ ਵੱਲ ਪੂਰਾ ਧਿਆਨ ਦਈਓ ਜੀ। ਇਹਨੇ ਪੂਰਾ ਇਸ਼ਾਰਾ ਵੀ ਕਰਨਾ ਆਪਣੇ ਘਰ ਵਾਲੇ ਨੂੰ ਕਿ ਚੱਕ ਲੈ ਹੁਣ, ਬਸ ਉਹਨਾਂ ਦਾ ਧਿਆਨ ਉੱਧਰ ਕਿਤੇ ਹੋ ਗਿਆ। ਹਜੇ ਇਹਨੇ ਮੇਰੇ ਕੋਲ ਹੋਰ ਸੂਟ ਦੇਖਣੇ ਆ, ਇੱਕ ਵਾਰ ਸੂਟ ਦੇਖ ਲਿਆ, ਫਿਰ ਹੋਰ ਸੂਟ ਦੇਖਣ ਆ ਰਹੀ ਹੈ। ਲਿੱਤੇ ਇਹਨਾਂ ਨੇ ਸਿਰਫ ਮੇਰੇ ਕੋਲ ਇੱਕ ਦੁਕਾਨ ਤੇ ਚਾਰ ਗਾਰਮੈਂਟਸ ਹੈ ਜੈਂਟਸ ਦੇ। ਔਰ ਬੜੀ ਚੁਸਤੀ ਦੇ ਨਾਲ ਇਹਨਾਂ ਨੇ ਇੱਥੋਂ ਲਿਫਾਫਾ ਚੱਕਣਾ ਜੀ, ਆਹ ਵਾਲਾ ਲਿਫਾਫਾ ਚੱਕਣਾ ਇਹਨਾਂ ਨੇ। ਇਹ ਉਸ ਗਾਹਕ ਦਾ ਲਿਫਾਫਾ ਜਿਹੜੇ ਅੰਦਰ ਖੜੇ ਆ।
ਰੇਟ ਹਾਈ ਹੋ ਜਾਏਗਾ ਕੋਈ ਨਹੀਂ। ਹਾਂ, 200-250 ਦਾ ਫਰਕ ਪਏਗਾ। 1325 MRP ਹੈ, ਉਹਦਾ 1400 ਦੇ ਦੋ। 1490।
ਆਹ ਦੇਖੋ ਜੀ, ਇਹ ਸਾਡੀ ਦੁਕਾਨ ਹੈ ਜੀ, ਬਾਲਾ ਜੀ ਗਾਰਮੈਂਟਸ। ਆਪਾਂ ਸਮਾਨ ਦਿਖਾ ਰਹੇ ਹਾਂ ਜੀ ਇਹਨਾਂ ਨੂੰ। ਉਹ ਲਿਫਾਫਾ ਪਿਆ ਕਿਸੇ ਹੋਰ ਗਾਹਕ ਦਾ, ਜਨਾਨੀ ਵੱਲ ਪੂਰਾ ਧਿਆਨ ਦਈਓ ਜੀ ਸਾਰੇ ਜਾਣੇ। ਇਹਨੇ ਕਿੱਦਾਂ ਘਰ ਵਾਲੇ ਨੂੰ ਇਸ਼ਾਰਾ ਕਰਨਾ ਕਿ ਹਾਂ ਵੀ ਚੱਕ ਲੈ ਲਿਫਾਫਾ। ਜ਼ੂਮ ਕਰ। ਜ਼ੂਮ ਕਰ ਥੋੜ੍ਹਾ। ਹਾਂ, ਬਸ।
ਇੱਕ ਤਾਂ ਪੇਟੀ ਲੈ ਲਈ ਉਹਦੀ, ਤੇ ਦੂਸਰਾ ਭਾਈ ਇੱਕ ਨਾ ਪੇਪਰ ਵੀ ਲੈ ਲਈ, ਵਿੱਚ ਸਾਰਾ ਕੁਝ ਪੈਕਿੰਗ ਦਾ ਸੀ ਨਾ ਸਿਸਟਮ, ਮੈਨੂੰ ਕੋਲ ਇਹਦੇ ਵਿੱਚ ਸਾਰਾ ਕੁਝ ਕਿਹਾ ਨਹੀਂ।
ਇਹਨਾਂ ਨੂੰ ਦੱਬ ਕੇ ਸ਼ੇਅਰ ਕਰੋ ਜੀ, ਜਿੰਨਾ ਕਰ ਸਕਦੇ ਹੋ ਵੱਧ ਤੋਂ ਵੱਧ। ਤੇ ਸਾਰੇ ਦੁਕਾਨਦਾਰ ਭਾਈ ਸਤਰਕ ਰਹਿਣ ਇਦਾਂ ਦੇ ਚੋਰਾਂ ਤੋਂ, ਡਿਫਾਲਟਰਾਂ ਤੋਂ। ਉਸ ਗਾਹਕ ਦੇ ਲਿਫਾਫੇ ਦੇ ਵਿੱਚ ਸਾਰੀ ਆਰਟੀਫਿਸ਼ੀਅਲ ਜੁਐਲਰੀ ਸੀ, ਏਡੀ ਦਾ ਮਾਲ ਸੀਗਾ, ਤਕਰੀਬਨ 32,000 ਰੁਪਏ ਦਾ ਲਿਫਾਫਾ ਸੀਗਾ ਜੀ ਇਹਨਾਂ ਦਾ, ਲੇਡੀਜ਼ ਦਾ। 32,000 ਰੁਪਏ ਦਾ ਸਮਾਨ ਸੀਗਾ ਜੀ ਇਹ ਲੇਡੀਜ਼ ਦੇ ਲਿਫਾਫੇ 'ਚ, ਸਾਰਾ ਏਡੀ ਦੀ ਜੁਐਲਰੀ ਸੀ ਆਰਟੀਫਿਸ਼ੀਅਲ। ਇਹ ਦੋ ਚੋਰ ਚੱਕ ਕੇ ਲੈ ਗਏ ਜੀ, ਫਿਲੌਰ ਦੇ ਚੋਰ ਹੈ ਜੀ, ਫਿਲੌਰ ਦੇ ਰਹਿਣ ਵਾਲੇ ਆ।
ਜਨਾਨੀ ਵੱਲ ਪੂਰਾ ਧਿਆਨ ਦਈਓ, ਜਨਾਨੀ ਹੁਣੇ ਆਪਣੇ ਘਰ ਵਾਲੇ ਨੂੰ ਇਸ਼ਾਰਾ ਕਰੇਗੀ ਕਿ ਹਾਂ ਵੀ ਚੱਕ ਲੈ। ਦੁਕਾਨਦਾਰ ਬੰਦਾ ਦਿਖਾ ਰਿਹਾ, ਟੋਪੀ ਵਾਲਾ ਦੁਕਾਨਦਾਰ ਜਿਹੜਾ ਜਿਹਨੇ ਬਲੈਕ ਟੀ-ਸ਼ਰਟ ਪਾਈ ਹੈ, ਉਹਦੀ ਪਿੱਠ ਹੋਏਗੀ ਉਹਦੇ ਵੱਲ, ਤਾਂ ਉਹ ਇਸ਼ਾਰਾ ਕਰੇਗੀ ਕਿ ਚੱਕ ਲੈ ਲਿਫਾਫਾ। ਇਹਨਾਂ ਨੇ ਪੇਮੈਂਟ ਪਾਈ ਹੈ ਜੀ ਆਨਲਾਈਨ। ਇਹਨਾਂ ਦਾ ਨਾਮ ਹੈ ਰਮਨ ਰਾਣਾ ਸਨ of Dhanna Ram Rana. Raman Rana son of Dhanna Ram Rana. Online payment ਪਾਈ ਹੈ ਇਹਨਾਂ ਨੇ, ਜਿਹੜਾ ਸਮਾਨ ਲਿੱਤਾ 400 ਰੁਪਏ ਦਾ। ਔਰ ਦੇਖ ਰਹੇ ਆ 2-2 ਹਜ਼ਾਰ ਰੁਪਏ ਵਾਲੇ ਨਾਈਟ ਸੂਟ ਤੇ ਸ਼ਕਲੋਂ ਪੂਰੇ ਚੋਰ ਨੇ। ਆਹ ਦੇਖੋ ਜੀ, ਇਹਨਾਂ ਨੇ ਕਿੱਦਾਂ ਚੋਰੀ ਕਰਨੀ ਹੈ, ਕਿੰਨੀ ਚੁਸਤੀ ਦੇ ਨਾਲ। 32,000 ਰੁਪਏ ਦਾ ਗਾਹਕ ਨੇ ਲਿਫਾਫਾ ਸੀਗਾ, 32,000 ਰੁਪਏ ਦਾ ਸਮਾਨ ਉਸ ਲਿਫਾਫੇ ਦੇ ਵਿੱਚ ਜਿਹੜਾ ਇਹਨਾਂ ਨੇ ਚੱਕ ਕੇ ਲੈ ਗਏ ਆ।
ਉਹ ਕਰਦੇ ਆ ਫਿਰ ਹੁਣ ਬਿਲਡਿੰਗਾਂ ਲਿੱਤੀਆਂ।
ਇਹਨਾਂ ਦੀ ਬਾਈਕ ਦਾ ਨੰਬਰ ਹੈ PB 37J 0579, Splendor bike ਹੈ। ਸਾਡੇ ਕੋਲ ਉਹ ਵੀ ਵੀਡੀਓ ਹੈਗੀ ਹੈ ਪੂਰੀ। ਹੁਣ ਤੁਸੀਂ ਸਾਰੇ ਲੋਕ ਜਨਾਨੀ ਵੱਲ ਧਿਆਨ ਦਈਓ, ਇਹਨੇ ਕਿੱਦਾਂ ਲਿਫਾਫਾ ਚੱਕਣਾ। ਸੂਟ ਦੇਖ ਰਹੀ ਹੈ ਜੀ, ਦੇਖੋ। ਥੋੜੀ ਜ਼ੂਮ ਕਰ, ਜਨਾਨੀ ਦੀ ਫੋਟੋ ਆਵੇ। ਆਹ ਦੇਖੋ ਜੀ।
ਲਿਆ ਸਿਰਫ 400 ਰੁਪਏ ਦਾ ਇਹਨੇ।
ਹਾਂਜੀ।
ਤੂੰ ਕਹਿੰਦਾ ਨਾਈਟ ਸੂਟ ਲਿਆ ਸੀ ਕਹਿੰਦਾ।
ਆਹ ਦੇਖੋ, ਜਨਾਨੀ ਵੱਲ ਦੇਖਿਓ ਜੀ। ਹੁਣ ਦੁਕਾਨਦਾਰ ਦੀ ਪਿੱਠ ਹੈ ਤੇ ਜਨਾਨੀ ਇਸ਼ਾਰਾ ਕਰੇਗੀ ਘਰ ਵਾਲੇ ਨੂੰ। ਉਹ ਦੇਖੋ ਜੀ, ਇਸ਼ਾਰਾ ਦੇਖੋ ਜੀ ਜਨਾਨੀ ਨੇ ਕਿੱਦਾਂ ਕੀਤਾ ਤੇ ਆਪਣਾ ਲਿਫਾਫਾ ਚੱਕਿਆ ਤੇ ਨਾਲ ਦੂਜਾ ਲਿਫਾਫਾ ਵੀ ਚੱਕ ਕੇ ਚੱਲੇ ਆ ਜੀ। ਆ ਬੰਦਾ ਨੋਟ ਕਰ ਲਓ ਜੀ। ਆਹ ਦੇਖੋ ਜੀ, ਇਸ ਵੀਡੀਓ ਵਿੱਚ ਜਨਾਨੀ ਆਪਣੇ ਘਰ ਵਾਲੇ ਨੂੰ ਕੈਮਰੇ ਬਾਰੇ ਦੱਸੇਗੀ ਕਿ ਉੱਪਰ ਕੈਮਰਾ ਲੱਗਾ ਹੋਇਆ ਹੈ। ਆਹ ਦੇਖਿਓ ਤੁਸੀਂ ਇਸ ਵੀਡੀਓ 'ਚ। ਇਹ ਲੋਕਾਂ ਨੂੰ ਕੈਮਰੇ ਦਾ ਵੀ ਕੋਈ ਡਰ ਨਹੀਂ ਹੈ।
ਟੀ-ਸ਼ਰਟ ਸ਼ਾਰਟ
ਜ਼ੂਮ ਕਿਉਂ ਕਰਤੇ?
ਜ਼ਿਆਦਾ ਲੌਂਗ ਵਾਲੀ।
ਆਹ ਦੇਖਿਓ ਜਨਾਨੀ ਵੱਲ ਜੀ। ਇਹ ਫਿਲੌਰ ਦੇ ਸ਼ਖਸ ਨੇ, ਬੰਦੇ ਦਾ ਪਹਿਲਾਂ ਕੈਮਰੇ ਵੱਲ ਧਿਆਨ ਗਿਆ।
ਵਾਈਟ ਦੇ ਕੀ ਪੈਕਿੰਗ ਦਿਖਾ ਦਿਓ। ਵਾਈਟ ਸਾਈਜ਼ XL ਦੇ ਦਿਓ।
ਚਾਰ ਸੂਟ ਲੈਂਦੇ 50% ਫ੍ਰੀ ਹੈ।
ਆਹ ਦੇਖੋ ਜੀ, ਸਾਬਣ ਬਾਜ਼ਾਰ 'ਚ ਦੁਕਾਨ ਹੈ ਜੀ ਬਾਲਾ ਜੀ ਗਾਰਮੈਂਟਸ ਦੇ ਨਾਮ ਤੇ। ਇਹ ਸਾਡੇ ਦੂਸਰੇ ਗੇਟ, ਐਂਟਰੈਂਸ ਗੇਟ ਤੋਂ ਬਾਹਰ ਜਾ ਰਹੇ ਹੈ ਜੀ। ਆਹ ਦੇਖੋ ਜੀ, ਸਲਾਹਾਂ ਕਰ ਰਹੇ ਹੈ ਕਿ ਲੈ ਜਾਣਾ ਕਿ ਰੱਖਣਾ ਹੈ। ਰੁਕੇ ਵੀ ਇੱਕ ਵਾਰ, ਦਿਲ ਕੀਤਾ ਕਿ ਵਾਪਸ ਦੇ ਜਾਈਏ, ਪਰ ਇਹ ਜ਼ਮੀਰ ਨਹੀਂ ਮੰਨਿਆ।
ਨਾਲੇ ਅੰਦਰ ਵੜਦੇ ਦੀ ਫੋਟੋ ਹੈਗੀ ਹੈ, ਹੈਗੀ ਹੈ।
12।
ਆਹ ਦੇਖੋ ਜੀ, ਹੁਣ ਉਹੀ ਲੋਕਾਂ ਦੀ ਐਂਟਰੈਂਸ ਦੀ ਵੀਡੀਓ ਵੀ ਦੇਖੋ ਜੀ। ਆ ਬੰਦਾ ਦੇਖੋ ਜੀ, ਦੁਕਾਨ ਦੇ ਅੰਦਰ ਆ ਰਿਹਾ ਹੈ, ਖਾਲੀ ਹੱਥ ਆ ਰਿਹਾ ਹੈ, ਠੀਕ ਹੈ ਜੀ। ਤੇ ਜਨਾਨੀ ਦੇ ਹੱਥ 'ਤੇ ਸਿਰਫ ਦੋ ਲਿਫਾਫੇ, ਇੱਕ ਵਾਈਟ ਰੰਗ ਦਾ, ਇੱਕ ਬਲੈਕ ਰੰਗ ਦਾ। ਇਹਨਾਂ ਤੋਂ ਇਲਾਵਾ ਇਹਨਾਂ ਕੋਲ ਹੋਰ ਕੋਈ ਲਿਫਾਫਾ ਨਹੀਂ ਹੈਗਾ। ਲੈ ਕੇ ਦੋ ਆਏ ਹੈ ਤੇ ਲੈ ਕੇ ਚਾਰ ਚੱਲੇ। ਇੱਕ ਜਿਹਦਾ ਸਮਾਨ ਲਿੱਤਾ ਹੈ ਤੇ ਚੌਥਾ ਲਿਫਾਫਾ ਜਿਹੜੇ ਗਾਹਕ ਦਾ ਚੱਕ ਲਿਆ। ਇਹ ਨੋਟ ਕਰ ਲਓ ਜੀ। ਆ ਆ ਗਏ ਜੀ ਚੋਰ ਹੁਣ ਆਪਣੀ ਬਾਈਕ ਦੇ ਕੋਲ। ਆ ਚੈੱਕ ਕਰਿਓ ਜੀ, ਇਹ ਬਾਈਕ ਖੜੀ ਹੈ ਇਹਨਾਂ ਦੀ।
Super Splendor.
Splendor bike ਹੈ, PB 37J 0579 number Phillaur ਦਾ ਹੈ ਤੇ ਸੋਮਵਾਰ ਨੂੰ ਇਹਨਾਂ ਤੇ FIR ਦਰਜ ਹੋ ਜਾਣੀ ਹੈ ਜੀ। ਆਹ ਦੇਖੋ, ਬਾਹਰਲੀ ਦੁਕਾਨ ਦੇ ਵੀ ਬੰਦੇ ਨੇ ਕੈਮਰੇ ਵੱਲ ਪੂਰਾ ਦੇਖਿਆ ਕਿ ਕੈਮਰਾ ਉੱਥੇ ਵੀ ਲੱਗਾ ਹੈ। ਇਹਨਾਂ ਨੂੰ ਤਾਂ ਵੀ ਡਰ ਨਹੀਂ ਆਇਆ ਕਿ ਅਸੀਂ ਵਾਇਰਲ ਹੋ ਜਾਵਾਂਗੇ, ਸਾਡੀ ਬੇਇੱਜ਼ਤੀ ਹੋਏਗੀ। ਪਰ ਕਹਿੰਦੇ ਨਾ, ਮਨ 'ਚ ਜੇ ਚੋਰੀ ਆ ਗਈ, ਦਿਮਾਗ 'ਚ ਚੋਰੀ ਆ ਗਈ ਤੇ ਚੋਰ ਬਣਨਾ ਹੈ, ਬਣ ਗਏ।
ਖੋਲ ਕੇ ਲਿਫਾਫਾ ਦੇਖਿਆ ਵੀ ਹੈ।
4 ਤਰੀਕ ਦੀ ਡੇਟ ਸੀਗੀ ਪੈਸੇ ਜਮ੍ਹਾਂ ਕਰਾਉਣ ਦੀ।
ਪਾਪਾ, 16,000 ਰੁਪਏ ਆਇਆ ਹੈ, ਕ੍ਰੈਡਿਟ ਹੈ। ਅਜੇ ਉਹਦਾ ਮੈਸੇਜ ਨਹੀਂ ਆਇਆ। ਆਇਆ ਹੈ।
ਲਿਫਾਫਾ ਖੋਲ ਕੇ ਦੇਖਿਆ ਵੀ ਹੈ।
ਲਿਫਾਫਾ ਖੋਲ ਕੇ ਚੈੱਕ ਵੀ ਕੀਤਾ ਜੀ ਉਹਨਾਂ ਨੇ। ਆ ਦੇਖੋ, ਅੰਦਰ ਦੇਖ ਰਹੇ ਆ, ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਇਹ ਬਾਹਰ ਵੀ ਇਹਨਾਂ ਨੇ ਇੱਦਾਂ ਸਾਰੀ ਜਗ੍ਹਾ ਕੈਮਰੇ ਲੱਗੇ ਹੋਏ ਆ। ਕਹਿੰਦੇ ਅਸੀਂ ਆਪਣਾ ਮੁੰਡਾ ਬਾਹਰ ਭੇਜਿਆ, ਮੈਨੂੰ ਤਾਂ ਲੱਗਦਾ ਬਾਹਰ ਵੀ ਇਦਾਂ ਹੀ ਭੇਜਿਆ ਹੋਣਾ।
ਚੋਰੀ ਕਰਕੇ।
ਮੈਨੂੰ ਕਿੱਦਾਂ 16,000 ਰੁਪਏ ਆਉਣਾ HDFC bank?
ਪਾਪਾ, ਮੈਂ ਪਾਇਆ ਨਹੀਂ ਸੀਗਾ।
ਆਹ ਦੇਖੋ ਜੀ ਚਿਹਰਾ, ਉਹ ਫਿਰ ਕੈਮਰੇ ਵੱਲ ਦੇਖ ਰਿਹਾ ਬੰਦਾ।
ਜਦੋਂ ਮੈਂ ਨਹੀਂ 16,000 ਰੁਪਏ ਪਾਪਾ ਤੁਹਾਨੂੰ ਪਾਇਆ ਦੋ ਵਾਰੀ, ਇੱਕ ਵਾਰ 16,000 ਰੁਪਏ ਪਾਇਆ, ਇੱਕ ਵਾਰ ਕਿੰਨੇ ਹਜ਼ਾਰ ਰੁਪਏ ਪਾਏ।
15,966।
ਮੈਂ ਤੁਹਾਨੂੰ ਦੱਸਦਾ।
ਦਾ ਮੈਸੇਜ ਅੱਜ ਆਉਂਦਾ ਪਿਆ।
ਕਈ ਵਾਰ ਲੇਟ ਹੋ ਜਾਂਦਾ, ਕੋਈ ਗੱਲ ਨਹੀਂ। ਹਾਂ, 15,966 ਰੁਪਏ ਇੱਕ ਪਾਏ, 16,000 ਰੁਪਏ ਮੈਂ ਇੱਕ ਪਾਇਆ। ਆਹ ਦੇਖੋ, 3 ਅਪ੍ਰੈਲ ਨੂੰ। PB 37J 0579, ਆਹ ਨੰਬਰ ਚੈੱਕ ਕਰੋ ਜੀ। ਆ ਬਾਈਕ ਤੇ ਬਹਿ ਕੇ ਜਾ ਰਹੇ ਆ ਜੀ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।